ਸਾਥੀਓ, ਇਹ ਗੱਲ ਕਿਸੇ ਤੋਂ ਛੁਪੀ ਨਹੀਂ ਕਿ ਭਾਜਪਾ ਕਿੰਨੀ ਸਿੱਖ ਵਿਰੋਧੀ ਹੈ, ਕਿੰਨੀ ਘੱਟ ਗਿਣਤੀਆਂ ਦੇ ਵਿਰੋਧੀ ਹੈ। ਪਹਿਲਾਂ ਕਿਸਾਨ ਜਥੇਬੰਦੀਆਂ ਦੇ ਉੱਤੇ ਅਪਸ਼ਬਦ ਬੋਲਣ ਵਾਲੀ, ਕਿਸਾਨਾਂ ਨੂੰ ਅੱਤਵਾਦੀ ਗਰਦਾਨਣ ਵਾਲੀ, ਫਿਰ ਚੰਡੀਗੜ੍ਹ ਦੇ ਉੱਤੇ ਏਅਰਪੋਰਟ ਦੇ ਉੱਤੇ ਇੱਕ ਸਿੱਖ ਮੁਲਾਜ਼ਮ ਨੂੰ, ਕੁਲਵਿੰਦਰ ਕੌਰ ਨੂੰ ਕੌਰ ਖਾਲਿਸਤਾਨੀ ਕਹਿਣ ਵਾਲੀ ਕੰਗਣਾ ਰਣੌਤ, ਉਸ ਤੋਂ ਬਾਅਦ ਯੋਗਾ ਦਿਵਸ ਵਾਲੇ ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ ਯੋਗ ਕਰਨ ਵਾਲੀ ਅਰਚਨਾ, ਜਿਹੜੀ ਗੁਜਰਾਤ ਨਾਲ ਸੰਬੰਧਿਤ ਹੈ, ਉਹਦੇ ਤੇ ਜਦੋਂ ਦੋ ਸੌ ਪਚਾਨਵੇਂ ਏ ਦੀ ਧਾਰਾ 'ਚ ਮੁਕੱਦਮਾ ਦਰਜ ਹੋਇਆ ਅੰਮ੍ਰਿਤਸਰ, ਤਾਂ ਉਹਨੂੰ ਗੁਜਰਾਤ ਪੁਲਿਸ ਨੇ ਪ੍ਰੋਟੈਕਸ਼ਨ ਕਿਹਦੇ ਕਹਿਣ ਤੇ ਦਿੱਤੀ? ਗੁਜਰਾਤ ਸਟੇਟ ਭਾਜਪਾ ਦਾ ਰਾਜ ਹੈ, ਕੇਂਦਰ 'ਚ ਭਾਜਪਾ ਦਾ ਰਾਜ ਹੈ। ਉਹਨੂੰ ਪ੍ਰੋਟੈਕਸ਼ਨ ਦੇ ਕੇ, ਪੁਲਿਸ ਪ੍ਰੋਟੈਕਸ਼ਨ ਦੇ ਕੇ ਭਾਜਪਾ ਨੇ ਆਪਣਾ ਸਿੱਖ ਵਿਰੋਧੀ ਚਿਹਰਾ ਨੰਗਾ ਕੀਤਾ। ਮੈਂ ਕਹਿਣਾ ਨਹੀਂ ਚਾਹੁੰਦਾ ਉਹਨਾਂ ਸਿੱਖਾਂ ਨੂੰ ਜਿਹੜੇ ਅੱਜ ਭਾਜਪਾ ਨਾਲ ਜੁੜੇ ਨੇ, ਮਨਜਿੰਦਰ ਸਿੰਘ ਸਰਸਾ ਹੋਵੇ, ਇਹਦੇ ਹੋਰ ਚੇਲੇ ਬਾਲਕੇ ਹੁਣ ਚੇਲੇ ਚਪਟੇ, ਇਕਬਾਲ ਸਿੰਘ ਲਾਲਪੁਰਾ ਹੋਵੇ, ਜਾਂ ਆਪਣੇ ਆਪ ਨੂੰ ਤੇਜਾ ਸਿੰਘ ਸਮੁੰਦਰੀ ਦਾ ਪੋਤਾ ਅਖਵਾਉਣ ਵਾਲਾ ਤਰਨਜੀਤ ਸਿੰਘ ਸੰਧੂ, ਅਜਿਹੇ ਉਹ ਸਾਰੇ ਹੀ ਹਰਦੀਪ ਸਿੰਘ ਪੁਰੀ, ਇਹਨਾਂ ਲੋਕਾਂ ਨੂੰ ਅਜੇ ਵੀ ਸਮਝ ਨਹੀਂ ਆਈ ਕਿ ਭਾਜਪਾ ਅੰਦਰੂਨੀ ਤੌਰ ਤੇ ਸਿੱਖ ਵਿਰੋਧੀ ਹੈ, ਆਰਐਸਐਸ ਸਿੱਖ ਪੰਥ ਦਾ ਖਾਤਮਾ ਕਰਨਾ ਚਾਹੁੰਦੀ ਹੈ, ਸਿੱਖ ਪੰਥ ਦੇ ਵਿੱਚ ਆਪਣੇ ਘੁਸਪੈਠੀਏ ਵਾੜ ਕੇ ਸਿੱਖ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੀ। ਇਹ ਜਿਹੜੀ ਘਟਨਾ ਸਿੱਖਾਂ ਵਿਰੋਧੀ ਵਰਤਦੀਆਂ ਨੇ, ਜਿਵੇਂ ਹਿਮਾਚਲ ਦੇ ਵਿੱਚ ਸਿੱਖਾਂ ਦੇ ਉੱਤੇ ਹਿਮਾਚਲ ਦੇ ਲੋਕ ਹਮਲਾ ਕਰ ਰਹੇ ਨੇ, ਹਰਿਆਣੇ 'ਚ ਇੱਕ ਸਿੱਖ ਦੇ ਉੱਤੇ ਹਮਲਾ ਹੋਇਆ, ਇਸ ਤਰ੍ਹਾਂ ਹੀ ਬਿਹਾਰ ਇੱਕ ਸਿੱਖ ਦੇ ਉੱਤੇ ਹਮਲਾ ਹੋਇਆ, ਯੂਪੀ 'ਚ ਕਈ ਵਾਰ ਸਿੱਖਾਂ ਤੇ ਹਮਲੇ ਹੋ ਚੁੱਕੇ ਆ। ਦਿੱਲੀ 'ਚ ਜਿਹੜਾ ਉੱਨੀ ਸੌ ਚੁਰਾਸੀ ਦਾ ਸਿੱਖ ਨਸਲਕੁਸ਼ੀ ਅਤੀ ਘਿਨਾਉਣਾ ਕਾਰਨਾਮਾ ਹੋਇਆ, ਉਹਦੇ 'ਚ ਵੀ ਕਰੀਬ ਅਠਾਸੀ ਆਰਐਸਐਸ ਦੇ ਤੇ ਭਾਜਪਾ ਦੇ ਉਹ ਲੋਕ ਨੇ ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਹਮਲੇ ਕੀਤੇ, ਜਿਉਂਦੇ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ, ਧੀਆਂ ਭੈਣਾਂ ਦੀ ਬੇਪਤੀ ਕੀਤੀ। ਇਹਨਾਂ ਦੀ ਅਗਵਾਈ 'ਚ ਹੀ ਕਾਂਗਰਸ ਦੇ ਜਿਹੜਾ ਉਹ ਰੋਹ ਆਇਆ ਜਾਪਦਾ, ਜਿਹਦੇ ਨਾਲ ਉਹਨਾਂ ਨੇ ਸਿੱਖ ਕੌਮ ਦੇ ਉੱਤੇ ਉੱਥੇ ਰਲ ਕੇ ਇਹਨਾਂ ਨਾਲ ਹਮਲਾ ਕੀਤਾ, ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕਰਾਉਣ ਲਈ ਵੀ ਐਲ ਕੇ ਅਡਵਾਨੀ ਆਪਣੀ ਕਿਤਾਬ 'ਚ ਆਪ ਮੰਨਦਾ ਕਿ ਮੈਂ ਤੇ ਅਟਲ ਬਿਹਾਰੀ ਵਾਜਪਾਈ ਨੇ ਇੰਦਰਾ ਗਾਂਧੀ ਨੂੰ ਮਜਬੂਰ ਕਰਤਾ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ। ਸੋਚਣ ਵਾਲੀ ਗੱਲ ਹੈ ਕਿ ਸਿੱਖਾਂ ਦਾ ਘਾਣ ਆਰਐਸਐਸ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਭਾਜਪਾ ਸਿੱਖ ਵਿਰੋਧੀ ਹੈ, ਪਰ ਜਿਹੜੇ ਤਿੱਤਰ ਸਾਡੀ ਕੌਮ ਦੇ ਭਾਜਪਾ ਨਾਲ ਜੁੜੇ ਫਿਰਦੇ ਨੇ, ਉਹਨਾਂ ਤਿੱਤਰਾਂ ਨੂੰ ਮੇਰੀ ਅਪੀਲ ਹੈ, ਇਹਦੇ ਤੋਂ ਪਹਿਲਾਂ ਕਿ ਅਸੀਂ ਸਿੱਖ ਸਾਰੇ ਫਿਰ ਇਹਨਾਂ ਤਿੱਤਰਾਂ ਦਾ ਹਸ਼ਰ ਵੀ ਆਪਣੇ ਦੁਸ਼ਮਣਾਂ ਵਰਗਾ ਹੀ ਕਰ ਦਈਏ, ਸੁਧਰ ਜਾਓ, ਮੌਕਾ ਵਾ। ਆਰਐਸਐਸ ਤੇ ਭਾਜਪਾ ਚੋਂ ਆਪਣੇ ਆਪ ਨੂੰ ਬਾਹਰ ਕੱਢ ਲਓ ਜੇ ਤੁਸੀਂ ਵਾਕਈ ਸਿੱਖ ਜੇ, ਤੇ ਜੇ ਤੁਸੀਂ ਚਿਹਰੇ ਮੋਹਰੇ ਤੋਂ ਸਿੱਖ ਜੇ ਪਰ ਅੰਦਰੋਂ ਸਿੱਖ ਵਿਰੋਧੀ ਜੇ, ਤਾਂ ਆਪਣੀਆਂ ਸ਼ਕਲਾਂ ਸੂਰਤਾਂ ਜਿਹੜੀਆਂ ਨਾ ਉਹ ਵੀ ਇਹਨਾਂ ਵਾਲੀਆਂ ਕਰ ਲਓ। ਸਿੱਖ ਕੌਮ ਨੂੰ ਬਦਨਾਮ ਨਾ ਕਰੋ, ਸਿੱਖ ਕੌਮ ਨੂੰ ਕਮਜ਼ੋਰ ਨਾ ਕਰੋ, ਸਿੱਖਾਂ ਦੀਆਂ ਭਾਵਨਾ ਨਾਲ ਨਾ ਖੇਡੋ। ਮੈਂ ਉਹਨਾਂ ਸਿੱਖ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਜਿਹੜੇ ਏਜੰਸੀਆਂ ਦੇ ਭੜਕਾਵੇ 'ਚ ਆ ਕੇ ਪੰਜਾਬ ਦੇ ਵਿੱਚ ਹਿੰਦੂਆਂ ਪ੍ਰਤੀ, ਹੋਰਨਾਂ ਕੌਮਾਂ ਪ੍ਰਤੀ ਈਰਖਾ ਭਾਵਨਾ ਰੱਖਦੇ ਨੇ, ਹੋਰਨਾਂ ਕੌਮਾਂ ਨੂੰ ਕਮਜ਼ੋਰ ਕਰਨ ਦੀ ਜਾਂ ਉਹਨਾਂ ਵਿਰੁੱਧ ਬੋਲਣ ਦੀ ਜਾਂ ਕਾਰਵਾਈ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਨੇ, ਮੈਂ ਉਹਨਾਂ ਦੀ ਵੀ ਸਖਤ ਨਿੰਦਿਆ ਕਰਦਾ ਤੇ ਉਹਨਾਂ ਨੂੰ ਸੁਝਾਅ ਵੀ ਦਿੰਦਾ ਕਿ ਜੇ WhatsApp ਦੇ ਉੱਤੇ, Facebook ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਖਾੜਕੂਵਾਦ ਦੀਆਂ ਗੱਲਾਂ ਕਰਨ ਵਾਲੀਆਂ ਆਈਡੀਆਂ ਜਿਹੜੀਆਂ ਨੇ ਉਹਨਾਂ ਦਾ ਖਿਆਲ ਰੱਖਿਆ ਕਰੋ। ਉਹ ਏਜੰਸੀਆਂ ਦੀਆਂ ਆਈਡੀਆਂ ਨੇ ਔਰ ਏਜੰਸੀਆਂ ਨੇ ਕੁਝ ਲੋਕ ਪੱਕੇ ਪੇਡ ਖਰੀਦੇ ਹੋਏ ਨੇ ਜਿਹੜੇ ਆਪਣੇ ਆਪ ਨੂੰ ਖਾੜਕੂ ਦੱਸਦੇ ਨੇ। ਸਮਾਜ ਦੇ ਵਿੱਚ ਇੱਕ ਲੈ ਕੇ ਨਾ ਬੁਰਾਈ ਨੂੰ ਤੇ ਪੰਜਾਬ ਦੇ ਭੋਲੇ ਭਾਲੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਆਪਣੇ ਮਗਰ ਲਾ ਕੇ ਉਹਨਾਂ ਦੀ ਨਿਸ਼ਾਨਦੇਹੀ ਕਰਵਾਉਂਦੇ ਨੇ। ਜਿਵੇਂ ਹੁਣ ਅੰਮ੍ਰਿਤਪਾਲ ਦੇ ਨਾਲ ਸੈਂਕੜੇ ਉਹ ਨੌਜਵਾਨ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਦੀ ਕੋਈ ਗੱਲ ਨਹੀਂ ਹੋ ਰਹੀ, ਜਿਨ੍ਹਾਂ ਦੇ ਮਾਪਿਓ ਉਹਨਾਂ ਦੀ ਜ਼ਮਾਨਤਾਂ ਕਰਾਉਣ ਜੋਗੇ ਨਹੀਂ ਤੇ ਪਰਿਵਾਰ ਪਿੱਛੋਂ ਰੁਲ ਰਹੇ ਨੇ। ਮੈਂ ਮੰਗ ਕਰਦਾ ਭਗਵੰਤ ਸਿੰਘ ਮਾਨ ਕੋਲੋਂ ਵੀ ਕਿ ਮੁੱਖ ਮੰਤਰੀ ਜੇ ਤੇ ਮੁੱਖ ਮੰਤਰੀ ਸੂਬੇ ਦਾ ਮਾਈ ਬਾਪ ਹੁੰਦਾ, ਜੇ ਤੁਹਾਡੇ ਹੱਥ ਵੱਸ ਹੈ ਤਾਂ ਉਹਨਾਂ ਬੇਕਸੂਰ ਭੋਲੇ ਭਾਲੇ ਨੌਜਵਾਨਾਂ ਨੂੰ ਜਿਹੜੇ ਪੰਥ ਦੀ ਭਾਵਨਾ ਚ ਆ ਕੇ ਅੰਮ੍ਰਿਤਪਾਲ ਨਾਲ ਤੁਰੇ ਸੀ, ਉਹਨਾਂ ਦੇ ਕੇਸਾਂ ਤੇ ਮੁੜ ਵਿਚਾਰ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਰਿਹਾ ਕੀਤਾ ਜਾਵੇ। ਕਿਸੇ ਬੇਗੁਨਾਹ ਨੂੰ ਸਜ਼ਾ ਵੀ ਜਿਹੜੀ ਹੈ ਉਹ ਆਪਣਾ ਬਹੁਤ ਵੱਡਾ ਗੁਨਾਹ ਹੁੰਦਾ। ਤੇ ਮੈਂ ਇੱਕ ਵਾਰ ਫਿਰ ਮੰਗ ਕਰਦਾ ਕਿ ਜਿਹੜੀ ਇਹ ਅਰਚਨਾ ਲੜਕੀ ਹੈ ਗੁਜਰਾਤ ਨਾਲ ਸੰਬੰਧਿਤ, ਜਿਹਨੇ ਇੱਕੀ ਜੂਨ ਨੂੰ ਦਰਬਾਰ ਸਾਹਿਬ 'ਚ ਯੋਗਾ ਕਰਕੇ ਆਪਣੀ ਫੋਟੋ ਵਾਇਰਲ ਕੀਤੀ, ਇਹਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਜੇ ਕੋਈ ਸਿੱਖ ਦੁਰਗਿਆਣਾ ਮੰਦਿਰ ਜਾ ਕੇ ਜਾਂ ਇਹਨਾਂ ਦੇ ਕਿਸੇ ਹੋਰ ਤੀਰਥ ਸਥਾਨ ਤੇ ਜਾ ਕੇ ਅਜਿਹੀ ਹਰਕਤ ਕਰਦਾ ਤਾਂ ਮੈਂ ਉਹਦੀ ਵੀ ਨਿੰਦਿਆ ਕਰਦਾ, ਕਿਉਂਕਿ ਇਹ ਸੋਚੀ ਸਮਝੀ ਸਾਜ਼ਿਸ਼ ਹੁੰਦੀ ਹੈ। ਇਸ ਸਾਜ਼ਿਸ਼ ਦੇ ਅਧੀਨ ਸਭ ਕੁਝ ਹੋਇਆ ਤੇ ਇਸ ਸਾਜ਼ਿਸ਼ ਦੇ ਵਿੱਚ ਹੁਣ ਭਾਜਪਾ ਦੀ ਜਿਹੜੀ ਗੁਜਰਾਤ ਸਰਕਾਰ ਹੈ ਤੇ ਕੇਂਦਰ ਸਰਕਾਰ ਹੈ, ਉਹਦੀ ਮਦਦ ਕਰ ਰਹੀ ਹੈ ਉਹਨੂੰ ਬਚਾਉਣ ਲਈ। ਪੰਜਾਬ ਸਰਕਾਰ ਸਖਤ ਐਕਸ਼ਨ ਲਵੇ ਤੇ ਇਹਨੂੰ ਤੁਰੰਤ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਕਾਰਵਾਈ ਕੀਤੀ ਜਾਵੇ। ਜੈ ਭਾਰਤ, ਜੈ ਸਮਾਜਵਾਦ, ਜੈ ਸੰਵਿਧਾਨ।